ਕਿਸਾਨ ਵੀਰੋ, ਸਵਾਗਤ ਆ ਤੁਹਾਡਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਗਿੱਲ ਕਲਾਂ, ਤਹਿਸੀਲ ਫੂਲ ਤੇ ਮਿੱਤਰੋ ਜ਼ਿਲ੍ਹਾ ਬਠਿੰਡਾ, ਬਾਈ ਰਮਿੰਦਰ ਦੇ ਘਰੋਂ ਆਪਾਂ ਵੀਡੀਓ ਬਣਾ ਰਹੇ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਇੱਕ ਤਾਜ਼ੀ ਸੂਈ ਆਪਾਂ ਪਹਿਲਣ ਝੋਟੀ ਆਪਾਂ ਦਿਖਾਉਣ ਜਾ ਰਹੇ ਹਾਂ। ਤੇ ਜੇ ਆਪਾਂ ਕੱਦ ਦੀ ਗੱਲ ਕਰੀਏ ਮਿੱਤਰੋ, ਕੱਦ ਦਰਮਿਆਨਾ ਹੈ ਤੇ ਥਣ ਲੇਵੇ ਦੀ ਮਿੱਤਰੋ ਸਾਫ਼ ਹੈ। ਥੋੜਾ ਜਿਹਾ ਕਈ ਪਸ਼ੂ ਮਿੱਤਰੋ ਕੈਮਰੇ ਤੋਂ ਡਰਦੇ ਨੇ। ਤੇ ਹਵਾਨਾ ਬਹੁਤ ਸੋਹਣਾ ਬਣਾਇਆ ਵਾ। ਤੇ ਕਿੰਨਾ ਕੁ ਬੌਲਾ ਹੈ ਜਾਂ ਦੁੱਧ ਹੈ ਜਾਂ ਤੇ ਉਹਦੀ ਆਪਾਂ ਪੂਰੀ ਗੱਲਬਾਤ ਬਾਈ ਦੇ ਨਾਲ ਕਰਾਂਗੇ। ਮਗਰ ਕਿਹੜਾ ਬੱਚਾ ਹੈ ਤੇ ਇੱਕ ਵਾਰੀ ਆਪਾਂ ਤੁਹਾਨੂੰ ਤੋਰ ਕੇ ਦਿਖਾਉਣਾ। ਬੱਚਾ ਨੇੜੇ ਕਰ ਲਓ ਜੀ, ਕਿਉਂਕਿ ਕਈ ਭਰਾ ਬਾਈ ਦਾ ਜਿਹੜਾ ਘਰ ਹੈ, ਕਈ ਘਰਾਂ ਦੇ ਵਿੱਚ ਮਿੱਤਰੋ ਕੋਈ ਨਹੀਂ ਆਉਂਦਾ ਹੁੰਦਾ, ਉਹਦੇ ਕਰਕੇ ਪਸ਼ੂ ਡਰਦੇ ਹੁੰਦੇ ਨੇ, ਓਪਰਾ ਮੰਨਦੇ ਨੇ। ਤਾਂ ਕਰਕੇ ਆਪਾਂ ਬੱਚੇ ਦੇ ਨਾਲ ਤੋਰ ਕੇ ਦਿਖਾਵਾਂਗੇ। ਸੋ ਜਿਹੜੇ ਵੀ ਵੀਰ ਭਰਾ ਨੂੰ ਕੋਈ ਤਾਜ਼ੀ ਝੋਟੀ ਦੀ ਮਿੱਤਰੋ ਲੋੜ ਹੋਵੇ ਤਾਂ ਜਰੂਰ ਬਾਈ ਦੇ ਨਾਲ ਕਰਿਓ ਸੰਪਰਕ। ਥਣ ਲੇਵੇ ਦੀ ਫੇਰ ਆਪਾਂ ਕਹਣੇ ਬਣਤਰ ਬਹੁਤ ਸੋਹਣੀ ਹੈ। ਮੋੜ ਲਓ ਜੀ ਬਸ। ਤੇ ਸਿਹਤ ਪੱਖੋਂ ਵੀ ਸੋਹਣੀ ਹੈ। ਬਸ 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 ਬਸ, ਬੰਦ ਜੀ। ਕੈਮਰਾ ਆਪਾਂ ਤੁਹਾਨੂੰ ਜਮਾਂ ਨੇੜੋਂ ਕਰਕੇ ਦਿਖਾ ਰਹੇ ਹਾਂ। ਤੇ ਥਣ ਲੇਵੇ ਦੀ ਮਿੱਤਰੋ ਸਾਫ। ਹਾਂਜੀ ਬਾਈ, ਕੀ ਹਾਲ ਚਾਲ ਹੈ?
ਵਧੀਆ ਵਧੀਆ ਵੀਰ ਜੀ।
ਠੀਕ ਹੈ ਸਿਹਤਾਂ?
ਹਾਂਜੀ ਹਾਂਜੀ।
ਤੇ ਅੱਜ ਆਪਾਂ ਇਹ ਜਿਹੜੀ ਝੋਟੀ ਦਿਖਾਈ ਆ, ਆਪਣੀ ਮੇਨ ਘਰ ਦੀ ਆ?
ਹਾਂਜੀ, ਘਰ ਦੀ ਝੋਟੀ ਹੈ।
ਠੀਕ ਹੈ। ਇਹਨੂੰ ਹੋ ਗਏ ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
10 ਕੁ ਦਿਨ ਹੋ ਗਏ।
ਮਗਰ ਕੱਟੀ ਹੈ ਹਨਾ?
ਮਗਰ ਕੱਟੀ ਹੈ।
ਤੇ ਕਿੰਨਾ ਕੁ ਦੁੱਧ ਤਿਆਰ ਹੋਊ?
10 ਲੀਟਰ ਦੁੱਧ ਤਿਆਰ ਹੈ।
10 ਲੀਟਰ ਤਿਆਰ ਹੈ।
ਤੇ ਲੇਟੀ ਹਜੇ ਮੈਂ ਕੱਲ ਧਰਨ ਲੱਗਿਆ।
ਲੇਟੀ ਹਜੇ ਕੱਲ ਧਰਨ ਲੱਗੇ?
ਹਾਂਜੀ ਹਾਂਜੀ।
ਓਕੇ। ਤੇ ਇਹਦਾ ਜੇ ਆਪਾਂ ਰੇਟ ਦੀ ਗੱਲ ਕਰੀਏ ਕਿੰਨਾ ਕੁ ਹੋਊ?
1.25।
1.25।
ਹਾਂਜੀ।
ਤੇ ਫੋਨ ਨੰਬਰ ਜੀ ਆਪਣਾ?
98782।
98782।
33713।
33713।
ਹਾਂਜੀ।
ਸੋ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਮਿੱਤਰੋ, ਤੇ ਤਾਜ਼ੀ ਸੂਈ ਆ, ਪੂਰੇ 10 ਦਿਨ ਹੋ ਗਏ ਸੂਈ ਨੂੰ। ਸੋ ਜਿਹੜੇ ਭਰਾ ਨੂੰ ਲੋੜ ਆ ਤੇ 10 ਲੀਟਰ ਦੁੱਧ ਤਿਆਰ ਆ।
ਇੱਕ ਔਲ ਨਹੀਂ ਕੀਤੀ ਬਈ ਮੈਂ, ਔਲ ਨਹੀਂ ਕੀਤੀ ਜਮੀ ਪਹਿਲਾਂ ਨਾ, ਬਿਲਕੁਲ ਹੀ ਨਹੀਂ।
ਹਾਂਜੀ, ਕਰੀ ਨਹੀਂ? ਵਧੀਆ ਮਿਲਦੀ ਹੈ ਖੁਸ਼ ਹੋ ਕੇ?
ਜਮਾ ਖੁਸ਼ ਹੋ।
ਓਕੇ ਓਕੇ ਜੀ, ਓਕੇ, ਧੰਨਵਾਦ।
ਕੋਈ ਵੀ ਡਾਹ ਕੇ ਚੋਲੋ।